ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog.
ਸਾਰਿਆਂ ਨੂੰ।
ਲਓ ਜੀ, ਸਾਰੇ ਜਣੇ ਚਲੇ ਗਏ ਆ ਘਰੋਂ, ਡੈਡੀ ਹੁਣ ਤਾਂ ਚਲੇ ਗਏ ਆ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿੱਥੇ ਗਏ ਆ।
ਪਿਆਸ।
ਸੈਜੂ ਨੂੰ ਮੋਜਾਂ ਲੱਗੀਆਂ ਆ। ਸੈਜੂ, ਮੋਜਾਂ ਕਾਹਦੀਆਂ ਲੱਗੀਆਂ?
ਦਾਦੂ ਪਿਆਸ ਗਿਆ।
ਇਹਨੂੰ ਮੋਜਾਂ ਤਾਂ ਲੱਗੀਆਂ ਆ ਕਿ ਦਾਦੂ ਹੁਣੀ ਬਿਆਸ ਗਏ ਆ, ਉੱਥੋਂ ਅਸੀਂ ਮੰਗਾਈਆਂ ਫਰੂਟੀਆਂ। ਤੇ ਐਤਕੀ ਸੈਜੂ ਆਪਾਂ ਪੈਸੇ ਦਿੱਤੇ ਦਾਦੂ ਨੂੰ ਕਿ ਦਾਦੂ ਫਰੂਟੀਆਂ ਲੈ ਕੇ ਆਇਓ, ਤੇ ਇਹਨੂੰ ਤਾਂ ਖੁਸ਼ੀ ਚੜੀ ਆ ਕਿ ਫਰੂਟੀਆਂ ਮੇਰੀਆਂ ਆਉਣੀਆਂ ਆ। ਮੈਨੂੰ ਤਾਂ ਖੁਸ਼ੀ ਚੜੀ ਆ ਕਿ ਕਿਉਂਕਿ ਫਰੂਟੀਆਂ ਮੇਰੀਆਂ ਵੀ ਫੇਵਰਟ ਆ। ਤੇ ਫੋਨ ਆ ਗਿਆ ਸੀ। ਤੇ ਕੌਣ ਕੌਣ ਜਾਂਦਾ ਪਿਆ ਜ਼ਰੂਰ ਦੱਸਿਓ। ਤੇ ਅਸੀਂ ਵੀ ਜਾਣਾ ਆ, ਅਸੀਂ ਹੱਲੇ ਨਹੀਂ ਜਾਣਾ ਹੈਗਾ ਥੋੜ੍ਹਾ, ਤੇ ਆਪਾਂ ਵੀ ਜਾਣਾ ਆ, ਅਸੀਂ ਜਾਵਾਂਗੇ ਠਹਿਰ ਕੇ ਥੋੜਾ। ਮੈਂ ਪਾਣੀ ਪੀਂਦੀ ਸੀ, ਮੇਰਾ ਗਲਾਸ ਕਿੱਥੇ ਗਿਆ? ਆ ਲਓ ਪਾਣੀ ਪੀ ਲਓ ਦੋਸਤੋ, ਗਰਮੀ ਬਹੁਤ ਜ਼ਿਆਦਾ। ਇਹਨੇ ਪਤਾ ਮੈਨੂੰ ਕੀ ਕਿਹਾ ਸੀ ਕੰਨ ਚ? ਕਹਿੰਦੀ ਮੰਮੀ ਮੇਰੇ ਉੱਪਰ ਪਾਣੀ ਸੁੱਟਿਓ, ਤਾਂ ਸੁੱਟਿਆ ਮੇਰੇ ਉੱਪਰ। ਤੁਸੀਂ ਹੁਣ ਸਾਰੇ ਜਾਣੇ ਨਾ ਕਿ ਪਾਣੀ ਕਿਉਂ ਸੁੱਟਿਆ। ਗਰਮੀ ਬਹੁਤ ਜ਼ਿਆਦਾ ਹੈ, ਠੰਡਾ ਠੰਡਾ ਵਧੀਆ ਲੱਗਦਾ। ਇਹਦੇ ਉੱਪਰ ਮੈਂ ਸੁੱਟਿਆ ਨਹੀਂ, ਮਾੜਾ ਜਿਹਾ ਸੁੱਟਿਆ, ਜ਼ਿਆਦਾ ਨਹੀਂ ਸੁੱਟਿਆ, ਤਿਪਕਾ ਇੱਕ ਸੁੱਟਿਆ ਇਦਾਂ ਇਦਾਂ।
ਕਿੰਨਾ ਥੋੜਾ ਕੁ ਸੁੱਟਿਆ। ਮੈਂ ਆਪੂ ਸੁੱਟ ਲੈਣਾ।
ਦੇਖ ਆ ਅਕਲ, ਦੇਖ ਅਕਲ। ਅੱਜ ਅਸੀਂ ਜਾਣਾ ਆ ਬਈ, ਡੈਡੀ ਹੁਣ ਵੀ ਚੱਲ ਗਏ ਆ, ਆਪਾਂ ਵੀ ਚੱਲੇ ਆ।
ਜਿੱਦਾਂ ਲਾ ਕੇ ਚੱਲ ਜਾਣਾ, ਜਿੰਦਾ ਲਾ ਕੇ ਚੱਲ ਜਾਣਾ।
ਤੇ ਛੇ ਜਿੰਦਾ ਕਾਹਤੋਂ ਲਾਉਣਾ, ਖੁੱਲੇ ਛੱਡ ਕੇ ਚੱਲ ਜੀ।
ਨਹੀਂ, ਚੋਰ ਵੱਜ ਜਾਣੇ।
ਚੋਰ ਚੋਰ ਵੀ ਆ ਜਾਂਦੇ ਆ।
ਹਾਂਜੀ, ਹੋਰ ਦੋਸਤੋ, ਤੁਸੀਂ ਦੱਸੋ, ਚੋਰ ਹੁੰਦੇ ਆ?
ਦੋਸਤ ਦੱਸੋ, ਚੋਰ ਆਉਂਦੇ ਆ?
ਉਹਦੇ ਤਾਂ ਹੁੰਦੇ, ਸਾਡੇ ਤਾਂ ਹੁੰਦੇ ਆ।
ਤੇਰੇ ਘਰੇ ਕਦੋਂ ਆਇਆ ਚੋਰ? ਇਹ ਝੂਠ ਬੋਲੀ ਜਾਂਦੀ ਹੈ।
ਮੇਰਾ ਘਰ ਨਹੀਂ, ਆਹ ਹੀ ਆ ਮੇਰਾ ਘਰ।
ਨਹੀਂ, ਕਦੋਂ ਆਇਆ ਚੋਰ?
ਆਇਆ ਨਾ ਸੀਗਾ, ਮੈਂ ਆਪਣੇ ਉੱਤੇ ਪਾਣੀ ਡੋਲ ਲਈ।
ਕੀ ਕਰਨ ਲੱਗੀ ਇਹ ਵੀ ਹੁਣ? ਹਾਂ ਮੰਮੀ, ਚਿੱਕੜ ਕਰਤਾ।
ਉਹਦੇ ਪੋਚਾ ਲਾਉਣਾ ਮੈਂ ਕਿਹਾ
ਆਪਣੇ ਉੱਤੇ ਪਾਣੀ ਸੁੱਟਿਆ।
ਆ ਚਿੱਕਾ ਕਰਤਾ ਇਹਨੇ।
ਪੋਚਾ ਲਾਉਣਾ, ਪੋਚਾ ਪੋਚਾ ਇਹਦੇ ਲਾਉਣਾ ਮੈਂ। ਲਾ ਦੇ ਪੋਚਾ ਇਹ।
ਇੱਕ ਵਾਰੀ ਹੋਰ, ਇੱਕ ਵਾਰੀ ਹੋਰ, ਚੱਲ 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 ਚੱਲ
ਮੈਂ ਕੰਮ ਕਰਦੀ ਹਾਂ।
ਸਾਰੇ ਲਾ ਪੁੱਛਦਾ ਸੀ ਕਹਿੰਦੀ।
ਮੈਂ ਤਾਂ ਨਹਾਉਣਾ।
ਚੱਲ ਚੱਲ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ।
ਹੁਣ ਤਿਆਰ ਤਿਊਰ ਹੋ ਜਾਂਦੇ ਉੱਠ ਕੇ।
ਹਾਂ ਹਾਂ,
ਤਿਆਰੀਆਂ ਚੱਲਣ ਦੀਆਂ ਸਵੇਰ ਦੀਆਂ।
ਵੇੜੀਆਂ ਨਾਲ ਦਾਦੀ ਦੀਆਂ ਤਿਆਰ। ਦਾਦੀ ਮੰਮਾ ਚਾਦਰ ਤੇ ਪਾਣੀ ਸੁੱਟਤਾ ਸੀਗਾ।
ਥੱਪੜ ਮਾਰੂ ਮੈਂ, ਕਰ ਸੁੱਟਿਆ ਏ? ਓ ਮੰਮੀ, ਆ ਚਿੱਕੜ ਕਿੱਦਾਂ ਕਰਤਾ ਇਹਨੇ?
ਪਾਣੀ ਖਾਣਾ ਨਹੀਂ ਮੈਂ ਜਿਹੜਾ ਪਾਣੀ ਸੁੱਟੀ ਜਾਂਦੀ ਹਜੇ ਵੀ।
ਪਾਣੀ ਠੰਡਾ ਪਾਣੀ ਸੁੱਟੀ ਜਾਂਦੀ ਆ। ਜਾਣਾ ਹੀ ਨਾ ਜੇ ਨਾ ਜਾਣਾ ਹੀ ਨਾ ਮੈਂ ਜਾਣਾ ਹੀ ਨਾਲ ਤੇ ਪੋਚਾ ਲੈ ਕੇ ਫਿਰ ਮੈਂ ਜਾਣਾ ਹੀ ਨਹੀਂ ਨਾਲ ਜਾਣਾ ਨਹੀਂ ਮਰਦੀ।
ਰੋਈ ਜਾਵੇ, ਲੈ ਕੇ ਨਹੀਂ ਜਾਣੀ ਦਾਦੀ।
ਮੈਂ ਕਿਹਾ ਜਾਣਾ ਹੀ ਨਾ, ਜਾਣਾ ਨਹੀਂ ਮੰਨਦੀ।
ਕਹਿੰਦੀ ਦਾਦੀ ਨੂੰ ਨਾਲ ਲੈ ਕੇ ਚਲੋ, ਦਾਦੀ ਨੇ ਨਾਲ ਜਾਣਾ।
ਮੈਂ ਜਾਣਾ ਹੀ ਨਹੀਂ ਜਰੇ ਮੇਰਾ ਕਹਿਣਾ ਨਹੀਂ ਮੰਨਦੀ, ਮੈਂ ਕਿਹਾ ਜਾਣਾ ਹੀ ਨਾਲ।
ਚਲੋ ਜੀ, ਦਾਦੀ ਦਾ ਕੈਂਸਲ ਹੋ ਗਿਆ ਜਾਣਾ।
ਲਾ ਪੋਚਾ ਇੱਥੇ ਆਹੋ।
ਮੈਂ ਉਹਦਾ ਵੀ ਇਹਨੂੰ ਪੋਚਾ ਲਾਉਣਾ ਬਹੁਤ ਪਸੰਦ।
ਲਾ ਪੋਚਾ।
ਵਧੀਆ
ए हाँ, पागल, इसको कहते हैं पागल लड़की। पानी कितना डोल तो हाँ।
ਗਲੀ ਤੱਕ ਚੱਲ ਜਾਣਾ।
गली तक। पागल लड़की इसको कहते हैं, पागल लड़की।
ਮੈਂ ਪਾਗਲ ਲੜਕੀ ਥੋੜੂ,
पागल होया तुम।
ਐਕਟਿੰਗ ਕੀ ਹੈ।
ਐਕਟਿੰਗ ਕਾਦੀ ਐਕਟਿੰਗ ਹੋਈ? ਲੋ ਜੀ, ਐਕਟਿੰਗ ਦੇਖ ਲਓ ਜੀ। ਹੋ ਐਕਟਿੰਗ ਦੇਖ ਲਓ। ਪੋਚਾ ਲਾ ਸਹਿਜ।
ਮੈਂ ਨਹੀਂ ਜਾਣਾ ਲੂਣਾ, ਆਪਣਾ ਮੋਜਾਂ ਕਰਨਾ ਆ।
ਉਹ ਲੈ ਮੰਮੀ ਕਹਿੰਦੀ,
ਮੈਂ ਜਾਣਾ ਹੀ ਨਾਲ ਤੁਹਾਡੇ, ਨਹੀਂ ਜਾਣਾ ਮੈਂ।
ਕਹਿੰਦੀ ਮੈਂ ਨਹੀਂ ਲਾਉਣਾ ਲੂਣਾ, ਮੈਂ ਮੋਜਾਂ ਕਰਨ ਆਈ ਆ।
ਇਹ ਮੋਜਾ ਕਰਦੀ ਤੇਰੀਆਂ
ਸਾਡੀਆਂ ਮੋਜਾਂ ਮੈਂ ਕਰ ਦੂੰ।
ਬੰਦਿਆਂ ਵਾਂਗ ਲਾ ਪੋਚਾ।
ਲੈ ਮੈਂ ਪੈਰਾਂ ਨੂੰ ਲਾਉਂਦੀ।
ਚੱਲ ਬੰਦਿਆਂ ਨੂੰ।
ਚੱਲ ਲਾ ਲਾ ਪੋਚਾ ਪੈਰਾਂ ਨਾਲ ਪੋਚਾ ਲੈ ਮਾਰੋ ਹੈ।
ਆ ਲੈ,
ਅੱਛਾ ਆ ਤੈਨੂੰ ਕੋਲ ਆਏ ਮੋੜ ਦੇਣੀ
ਆ ਲੈ ਚੁੰਡੀ।
ਹੈਲੋ ਹੈਲੋ ਵੇਦਾ।
ਅਕਲ ਨਹੀਂ ਹੈ ਇਹਨੂੰ।
ਆ ਮੰਮੀ ਆਹ ਪੈਰ ਵਾਲਾ ਫੇਰਤਾ, ਕਹਿੰਦੀ ਲੈ ਫੇਰਤਾ।
ਪੈਰ ਹੀ ਭੰਨ ਦੇਣੇ ਮੈਂ।
ਯਾ ਮੈਂ ਕੀ ਜਾਣਾ।
ਜਾ, ਮੈਂ ਜਾਣਾ ਹੀ ਤੁਹਾਡੇ ਨਾਲ,
ਚੱਲ ਜੀ, ਦਾਦੀ ਦਾ ਕੈਂਸਲ ਹੋ ਗਿਆ।
ਨਾ ਜਾ ਨਾ ਜਾ ਨਾ ਜਾ ਨਾ ਜਾ ਨਾ ਜਾਓ ਨਾ ਜਾ ਨਾ ਜਾ
ਜਾਣਾ ਹੀ ਨਹੀਂ ਮੈਂ ਬਾਹਰ।
ਹਾਏ, ਦਾਦੀ ਨੇ ਰਾਤ ਨੂੰ ਭੂਤ ਚੱਕ ਕੇ ਲੈ ਕੇ ਫੇਰ।
ਇਹ ਜਾਣਾ ਮੈਂ ਜਾਣਾ ਹੀ ਨਹੀਂ।
ਨਾ ਜਾ ਨਾ ਜਾ
ਜਦ ਕਹਿਣਾ ਨਹੀਂ ਮੰਨਦੀ ਕਿ ਕੰਜਰ ਦਾ ਤੇ ਮੈਂ ਜਾਣਾ ਹੀ ਨਹੀਂ।
ਨਹੀਂ, ਨਾ ਜਾ ਨਾ ਜਾ ਨਾ ਜਾ।
ਕਹਿੰਦੀ ਨਾ ਜਾਓ।
ਆਪਾਂ ਜਿੰਦਾ ਲਾ ਕੇ ਚੱਲੇ।
ਮੈਂ ਕਿਹੜਾ ਜਾਣਾ, ਪਿੱਛੇ ਨਹੀਂ ਜਾਣਾ ਮੈਂ।
ਕਹਿੰਦੀ ਜਿੰਦਾ ਲਾ ਕੇ ਲੈਣਾ ਤੁਹਾਨੂੰ ਅੰਦਰ।
ਜਾਣਾ ਹੀ ਨਹੀਂ।
ਚਲੋ ਜੀ, ਦਾਦੀ ਕਹਿੰਦੀ ਮੈਂ ਜਾਣਾ ਹੀ ਨਹੀਂ।
ਬਿਲਕੁਲ ਜਾਣਾ ਹੀ ਨਹੀਂ ਮੰਨਦੀ।
ਨਾ ਜਾ।
ਚੱਲ ਤੂੰ ਕੱਲੀ ਜਾ ਹੁਣ। ਚੁੰਡੀਆਂ ਕਰਵਾ ਲੈ ਜਾਣਾ ਤਾਂ।
ਪਹਿਲਾਂ ਕੱਪੜੇ ਪਾਣਾ ਪੈਣਾ, ਬਾਅਦ ਚ ਚੁੰਡੀਆਂ ਖਿਲਰ ਜਾਣੀਆਂ।
ਨਹੀਂ ਖਿਲਰਦੀਆਂ।
ਨਹੀਂ।
ਮੰਨਦੀ ਕਿ ਨਹੀਂ?
ਨਹੀਂ ਮੰਨਦੀ।
ਕੀ ਭੌਂਕੀ?
ਨਹੀਂ ਮੰਨਦੀ।
ਇੱਕ ਵਾਰੀ ਫੇਰ ਗਈ।
ਨਹੀਂ ਮੰਨਦੀ।
ਇੱਕ ਵਾਰੀ, ਇੱਕ ਵਾਰੀ ਚੱਲ ਹੁਣ ਕਹਿ, ਹੁਣ ਕਹਿ ਕਹੀਂ।
ਨਹੀਂ ਮੰਨਦੀ।
ਮੰਨਦੀ ਕਿ ਨਹੀਂ? ਮੰਨਦੀ ਕਿ ਨਹੀਂ?
ਚੱਲ ਚੱਲ ਤਿਆਰ ਹੋ ਫਟਾਫਟ।
ਆ ਲੈ ਦਾਦੀ ਹੁਣ ਪੋਚਾ ਲਾਉਂਦੀ।
ਉਹਦਾ ਬਾਂਦਰਾਂ ਦੇ ਮਗਰ ਲੱਗਣਾ ਤਾਂ ਉਹ ਬਾਂਦਰ ਪੈਦਾ ਹੋਏ ਆ ਉਹਨੂੰ ਕੰਮ ਪਾਉਣੇ ਵਾਲੇ।
ਲਿਆਓ, ਏਦਾਂ ਕਰੋ, ਆਪਣੇ ਪੈਰ ਨੰਗੇ ਕਰਕੇ ਨਾ ਇਹਦੇ ਉੱਤੇ ਪੋਚੇ ਦੇ ਉੱਤੇ ਪੈਰ ਫਿਰ ਤੁਰੀ ਜਾਓ, ਤੁਰੀ ਜਾਓ।
ਇਹ ਤਾਂ ਨਹੀਂ ਅਕਲ ਆਉਣੀ, ਦੇਖ ਲਿਓ।
ਨਹੀਂ।
ਇਹਨੂੰ ਕਦੀ ਅਕਲ ਆਵੇ ਤੇ ਕਹੀਂ।
ਸੇਜੂ ਤੇ ਡੈਡੀ ਹੁੰਦਾ, ਡੈਡੀ ਤਾਂ ਪੈ ਜਾਣੀ ਸੀ ਹੁਣ ਇਹਦੇ ਹੈ।
ਮਾਰ ਵੀ ਦੇਣੀ ਸੀ।
ਦਾਦੂ ਦਾਦੂ ਦਾ ਢਿੱਡ ਕਾ ਕਾ ਮੈਂ ਫੋਨ ਤੇ ਦੇਖਿਆ, ਜਿਹੜਾ ਢਿੱਡ ਵੱਡਾ ਹੋਵੇ ਉਹ ਥੱਪੜ ਵੀ ਜੋੜਨਾ ਹੀ ਪੈਂਦਾ।
ਦਾਦੂ ਢਿੱਡ ਮੋਟਾ।
ਹਾਂਜੀ, ਮੋਟੇ ਹੀ ਆ।
ਕੀ ਕਹਿੰਦੇ ਹੁਣ?
ਸਾਰੇ ਕਹਿੰਦੇ ਹੁੰਦੇ ਰਹਿ ਤੇ ਮੋਟੇ ਦਾਦੂ।
ਆ ਦੇਖੋ, ਮੈਂ ਥਰੈਡਿੰਗ ਕਰਾ ਕੇ ਆਈ, ਬੜਾ ਹੀ ਚਿਰ ਹੋ ਗਿਆ ਸੀ ਕਰਵਾਈ ਨੂੰ, ਹੁਣ ਕਰਵਾਈ।
ਲੈ ਭੈੜੇ ਆ।
ਚੱਲ ਚੱਲ, ਤੂੰ ਤਾਂ ਉਦਾਂ ਹੀ ਖੇਡਦੀ ਰਹਿੰਦੀ ਅਗਲੇ ਬੰਦੇ ਤੋਂ।
ਚਲੋ ਚਲੋ, ਤੂੰ ਤਾਂ ਉੱਦਾਂ ਹੀ ਛੱਡਦੇ ਰਹਿੰਦੇ ਆ।
ਇਹ ਸਾਰਿਆਂ ਤੋਂ ਖੇਡਦੀ, ਇਹ ਸਾਰਿਆਂ ਤੋਂ ਖੇਡਦੀ ਇਹ।
ਨਹੀਂ, ਮੈਂ ਨਹੀਂ ਕਿਸੇ ਕੋ ਖੇਡ।
ਮੈਨੂੰ ਪਤਾ ਤੂੰ ਸਾਰਿਆਂ ਤੋਂ ਖੇਡਦੀ ਇਹ। ਪਤਾ ਕਾਹਤੋਂ ਖੇਡਦੀ ਆ? ਕਿ ਮੈਨੂੰ ਕੱਪੜੇ ਨਵੇਂ ਨਵੇਂ ਮਿਲਣ, ਮੈਂ ਆਪਣਾ ਮੂੰਹ ਸਵਾਰਾਂ, ਚੁੰਡੀਆਂ ਕਰਾਂ, ਕੱਪੜੇ ਨਵੇਂ ਨਵੇਂ ਪਾਵਾਂ, ਤਾਂ ਖੇਡਦੀ ਸਾਡੇ ਤੋਂ, ਪਤਾ ਮੈਨੂੰ।
ਨਹੀਂ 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 ਜੀ।
ਤੂੰ ਮੈਨੂੰ ਪਤਾ ਜਿਸ ਵੇਲੇ ਮੈਂ ਨਵਾਂ ਸੂਟ ਪਾ ਲਵਾਂ, ਤੂੰ ਖਿਜਣ ਲੱਗ ਪੈਂਦੀ।
ਨਹੀਂ, ਮੈਂ ਨਹੀਂ ਖੇਡਦੀ ਹੁਣ ਸੀ।
ਸਾਨੂੰ ਪਤਾ ਤੂੰ ਇੱਦਾਂ ਹੀ ਖੇਡਦੀ ਹੈ।
ਨਹੀਂ।
ਹਾਂ ਹਾਂ ਹਾਂ।
ਮੰਮੀ ਦਾ ਹੁਣ ਕੈਂਸਲ ਹੋ ਗਿਆ ਜਾਣਾ।
ਇਹ ਤਾਂ ਮੈਂ ਨਾ ਪਰਸੋਂ ਨੂੰ ਜਾਣਾ ਇਹ।
ਚਲੋ ਜੀ,
ਨਾ ਜਾਵੇ, ਮੇਰੀ ਮਰਜ਼ੀ, ਤੂੰ ਚੁੱਪ ਹੋ ਜਾ, ਚੁੱਪ ਹੋ ਜਾ।
ਮੈਂ ਤਾਂ ਕਹਿਣਾ ਹੀ ਮੰਨਦੀ ਤੇ।
ਕਹਿੰਦੀ ਚੁੱਪ ਹੋ ਜਾਓ। ਚਲੋ ਜੀ, ਦਾਦੀ ਤਾਂ ਹੁਣ ਬਈ ਜਾਣਾ ਨਹੀਂ।
ਅੰਮਾ, ਇੱਧਰ ਆ।
ਦਾਦੀ ਕਹਿੰਦੀ ਹੁਣ ਨਹੀਂ ਮੈਂ ਜਾਣਾ ਸਹਿਜ ਨੂੰ।
ਅੰਮਾ, ਮੇਰੇ ਕੱਪੜੇ ਕੁਪੜੇ ਕੋਈ ਲੱਭੋ।
ਲੱਭਣੇ ਕੀ, ਲੈ ਲਾ ਤਾਂ ਇੱਥੋਂ।
ਲੈ ਆ ਗਏ ਕੱਪੜੇ ਆ ਇਹ।
ਹੋਰ ਕੀ ਆ ਗਿਆ?
ਇੱਕ ਲਿਪਸਟਿਕ ਵੀ ਲਾਉਣੀ ਹੁੰਦੀ, ਉਹਨੂੰ ਵੀ ਬੜਾ ਘੰਟਾ ਲੱਗਦਾ ਵਾ।
ਲਿਪਸਟਿਕ ਲਾਉਣ ਨੂੰ ਘੰਟਾ ਤਾਂ ਫਿਰ ਮੈਂ ਤਿਆਰ ਨਹੀਂ ਹੋਣਾ ਹੁੰਦਾ, ਲੱਲਣ ਮੜ ਕੇ ਚੱਲ ਜਾਵਾਂ ਪਾਂਡੇ।
ਮੈਂ ਤਾਂ ਤੂੰ ਕੱਪੜਾ ਬਹੁਤ।
ਕਿਹੜੇ ਆ? ਉਹੀ ਜਿਹੜੇ ਪੁਰਾਣੇ ਆ, ਉਹੀ ਪਾ ਜਾ ਕੇ।
ਮੈਂ ਨਹੀਂ ਪਾਉਣਾ।
ਮੈਂ ਤਾਂ ਨਵਾਂ ਸੂਟ ਪਾਉਣਾ ਅੱਜ।
ਮੈਂ ਨਹੀਂ, ਮੈਂ ਆਪਣੇ ਨਵੇਂ ਨੂੰ ਮਾਰ ਕੇ ਕੱਢਣ ਲੱਗੀ।
ਤੇਰੇ ਅਲਮਾਰੀ ਚ ਕਿਹੜੇ ਨਵੇਂ ਆ ਗਏ?
ਹੈਗੇ ਆ।
ਕਿਹੜੇ ਆ? ਤੇਰੇ ਬਾਲਟੀ ਵਿੱਚ ਹੀ ਆ ਚਾਰ ਕੱਪੜੇ।
ਹਾਂ। ਨਹੀਂ, ਹੈਗੇ ਆ।
ਇੱਥੇ ਕਰਨੇ ਚਾਹ।
ਸੈਰ ਨੂੰ ਨਾ ਯੂਕੇ ਤੋਂ ਨਾ ਹੋਣੀ ਅੱਜ ਬੈਟਰੀ ਤੇ ਇੱਕ ਟਿਫਨ ਬਾਕਸ। ਸੈਰ ਬੜੀ ਖੁਸ਼ ਆ।
ਜੁੱਤੇ ਤੋਂ ਭੇਜਣੀ ਆ। ਉਧਰ ਬੰਨੀ ਗੋਲੇ ਨਹੀਂ ਉਦਾਂ ਗੋਲੇ ਨਹੀਂ। ਹਾਏ ਹਾਏ, ਉਹ ਕੁੜੀ ਪਤਾ ਨਹੀਂ ਕਿੱਦਾਂ ਦੀ ਆ।
ਪਹਿਲਾਂ ਮੈਂ ਗੱਡੀ ਲੈਣ ਲੱਗੀ ਸੀ, ਮੈਂ ਗੱਡੀ।
ਹੱਥ ਮਾਰਿਆ ਜ਼ੋਰ ਨਾਲ,
ਗੱਡੀ ਕੈਂਸਲ ਕਰਤੀ।
ਹਾਂਜੀ।
ਜ਼ੋਰ ਨਾਲ ਹੱਥ ਮਾਰਿਆ। ਗੁੱਲੇ ਭੁੱਲੇ ਨਾ, ਗੁੱਲੇ ਭੁੱਲੇ ਨਾ, ਗੁੱਲੇ
ਗੱਡੀ ਦਾ ਕੀ ਨਾਲ ਕਰਨਾ?
ਆਹੋ, ਗੱਡੀ ਦੇ ਕਰਨਾ, ਉਹ ਕਿਹੜਾ ਕੰਮ ਆਉਣੀ ਆ।
ਗੁੱਲੇ। ਲੈ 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 ਲੈ।
ਉਹਦੇ ਤੇ ਮੈਂ ਪਿੱਛੂ ਪਾਉਣਾ ਸੀਗਾ।
ਹੁਣ ਇਹ ਦੁੱਧ ਪੀਣਾ ਹੋਣਾ ਕੁੜੀ ਨੇ।
ਉਹ ਤਾਂ ਕੰਮ ਆ ਜਾਣੀ ਜਮੈਟਰੀ ਤੇ ਟਿਫਨ ਬਾਕਸ ਕੰਮ ਆ ਜਾਣਾ।
ਹੋਰ।
ਹਾਂਜੀ, ਤੁਸੀਂ ਦੱਸੋ, ਉੱਠ ਲਿਆ, ਸੋ ਲਿਆ, ਨੀਂਦਾਂ ਕਰ ਲਈਆਂ?
ਇਹ ਦੁੱਧ ਪੀਣਾ ਹੁਣ।
ਦੋ ਵਾਰੀ ਇਹਨੂੰ ਮੈਂ ਠਾ ਲਿਆ।
ਬਹੁਤ ਅਕਲ ਆ ਫਿਰ ਤੂੰ ਕੁੜੀ ਉਠਾਲ ਦਿੰਦੀ ਆ। ਅਕਲ ਇਹ ਨਹੀਂ ਕਹਿੰਦੇ ਅਕਲ।
ਮੈਂ ਕੱਢ ਕੇ ਲੈ ਕੇ ਆਵਾਂ ਆਪਣੇ ਨਵੇਂ ਕੱਪੜੇ।
ਦੁੱਧ ਤੇ ਫਿਰ ਅਸੀਂ ਲੱਗੇ ਤਿਆਰ ਹੋਣ ਤੇ ਚੱਲੀਏ।
ਦੁੱਧ ਲੈ ਲੈਣਾ ਸ਼ਾਮ ਨੂੰ।
ਲੋ ਜੀ, ਅਸੀਂ ਨਹਾ ਧੋ ਲਿਆ ਆ ਤੇ ਇਹ ਹਲੇ ਨਹਾਤੇ ਨੇ, ਨਹਾ ਲਓ ਹੁਣ।
ਅਸੀਂ ਨਹਾ ਲਿਆ, ਮੈਂ ਵੀ ਨਹਾਉਣ ਲੱਗਾ।
ਆਹੋ। ਲੋ ਜੀ, ਮੈਂ ਸੂਟ ਕੱਢ ਲਿਆ ਜਿਹੜਾ ਪਾਉਣਾ ਆ।
ਆਹ ਸੂਟ ਮੈਂ ਪਾਉਣਾ।
ਆਹੋ, ਪਾਉਣਾ ਤੂੰ। ਇੱਧਰ ਮੰਮੀ ਹੁਣੀ ਵੀ ਸਿਰ ਧੋ ਲਿਆ ਆ, ਮੰਮੀ ਤਾਂ ਮਹਿੰਦੀ ਲਾਈ ਸੀ, ਸਿਰ ਧੋ ਚੁੱਕੇ ਆ। ਜਸਲੀਨ ਰੈਡੀ ਹੋ ਗਈ ਆ, ਸੈਰ ਵੀ ਰੈਡੀ ਹੋ ਗਈ ਆ। ਕੀ ਗੱਲ ਆ? ਆ ਗਈ ਹੋਣ ਲੱਗਾ ਹੁਣ।
ਆ ਦੋਸਤੋ, ਸੂਟ ਮੈਂ ਪਾਉਣਾ।
ਮੈਨੂੰ ਕੋਈ ਨੇ ਕੱਪੜਾ ਲੈ ਕੇ ਤੇ ਇਸ ਕਰਕੇ ਮੈਂ ਸੂਟ ਪਾ ਕੇ ਜਾਣਾ, ਬੇਇੱਜ਼ਤੀ ਕਰਾਉਣੀ ਇਹਦੀ। ਓਏ ਓਏ ਹੋਏ ਸਿਆਪਾ ਪੈ ਗਿਆ, ਓਏ ਓਏ ਹੋਏ ਸਿਆਪਾ।
ਲੈ ਕੇ ਮੈਂ ਦੇਣੇ, ਮੇਰੇ ਤੋਂ ਪੈਸੇ ਆ? ਨਹੀਂ, ਪੈਸੇ ਮੇਰੇ ਤੋਂ ਆ?
ਹੋਰ ਕਿਹਦੇ ਕੋਲ?
ਬਸ ਕਰਿਆ ਕਰੋ, ਝੂਠ ਘੱਟ ਬੋਲਿਆ ਕਰੋ। ਤੇ ਹੁਣ ਮੈਂ ਲੱਭਣ ਲੱਗੀ ਸੀ ਸੰਤਰੀ ਚੁੰਨੀ, ਕਿਉਂਕਿ ਮੇਰੇ ਸੂਟ ਨਾਲ ਚੁੰਨੀ ਹੈ ਨੀ ਗੀ, ਤੇ ਹੁਣ ਮੈਨੂੰ ਸੰਤਰੀ ਚੁੰਨੀ ਚਾਹੀਦੀ ਆ।
ਪਿੱਤਲ ਦਾ ਫੈਨ ਜੱਟ ਸੋਨੇ ਵਰਗਾ।
ਹੁਣ ਮੈਂ ਲੱਭੂੰਗੀ ਚੁੰਨੀ, ਇੱਧਰ ਸਟੋਰ ਰੂਮ ਚ ਆ ਗਈ ਆ।
ਲਓ ਜੀ, ਆਪਾਂ ਵੀ ਲੱਗੇ ਆ ਨਹਾਉਣ ਤੇ ਇੱਧਰ ਆ ਗਏ ਸਟੋਰ ਵਿੱਚ। ਸਟੋਰ 'ਚ ਲੱਭਣੀ ਹੈਗੀ ਚੁੰਨੀ, ਚੁੰਨੀ ਗਵਾਚ ਗਈ।
ਜਿਹੜਾ ਤੁਸੀਂ ਕਹਿੰਦੇ ਇਹਦਾ ਕਮਰਾ ਤੁਹਾਨੂੰ ਦੂਜੇ ਦਿਖਾਓ, ਤੀਜੇ ਦਿਖਾਓ, ਆਹ ਤੀਜਾ ਕਮਰਾ, ਆਹ ਤੀਜਾ ਕਮਰਾ।
ਤੀਜਾ ਕਮਰਾ ਨਹੀਂ ਆਪਾਂ ਤੁਹਾਨੂੰ ਦਿਖਾ ਲਿਆ, ਤੀਜਾ ਕਮਰਾ। ਹੁਣ ਇੱਕ
ਇਹ ਸਾਡਾ ਸਟੋਰ ਰੂਮ ਆ, ਸਟੋਰ।
ਕਮਰਾ ਹੋਰ ਆ, ਉਹ ਵੀ ਨਹੀਂ ਦਿਖਾ ਲਿਆ ਅਸੀਂ,
ਹਾਂ, ਉਹ ਦੀਦੀ ਮੇਰਾ ਕਮਰਾ
ਉਹ ਹੋਮ ਟੂਰ 'ਚ ਦਿਖਾ ਲਾਂਗੇ।
ਜੀ। ਮੈਂ ਤਾਂ ਰੈਡੀ ਹੋ ਚੁੱਕੀ ਆ।
ਫਿਰ ਮੇਰਾ ਗੁੰਡਾ ਹੀ ਆ।
ਲਓ ਜੀ, ਮੈਂ ਤਾਂ ਰੈਡੀ ਹੋ ਚੁੱਕੀ ਆ। ਦੱਸਿਓ ਕਿੱਦਾਂ ਲੱਗਦਾ ਮੇਰਾ ਸੂਟ। ਆਹ ਕਿੱਦਾਂ ਦੀ ਵੀਡੀਓ ਹੁੰਦੀ ਹੋ ਗਰਮੀ। ਦੱਸਿਓ ਕਿੱਦਾਂ ਲੱਗਣ ਦਿਆ ਮੇਰਾ ਸੂਟ, ਫਾਈਨਲ ਲੁੱਕ।
ਆ ਲੈ ਲਓ, ਲੈ ਲਓ, ਲੈ ਲਓ ਗੰਡੇ ਪੋਰੀਆਂ।
ਇੱਧਰ ਮੰਮੀ ਵੀ ਤਿਆਰ ਹੋ ਗਏ ਆ,
ਪਿੱਛੇ ਤੁਹਾਡੀ ਬਣਾ ਦੀਦੀ ਆ।
ਆ ਦੇ,
ਇੱਧਰ ਮੰਮੀ ਵੀ ਤਿਆਰ ਹੋ ਗਏ,
ਪਿੱਛੇ ਤੁਹਾਡੀ ਬਣਾ ਦੀਦੀ ਆ।
ਆ ਦੇ।
ਸਹਿਜ ਵੀ ਤਿਆਰ ਹੋ ਗਈ, ਮੰਮੀ ਵੀ ਤਿਆਰ ਹੋ ਗਏ। ਤੇ ਹੁਣ ਆਪਾਂ ਚੱਲੇ ਆਂ, ਬਸ ਨਿਕਲਣ ਲੱਗੇ ਆਂ। ਫਿਰ ਤੁਹਾਨੂੰ ਦੱਸਦੇ ਕਿ ਚੱਲੇ ਆਂ ਅਸੀਂ। ਗਰਮੀ ਬਹੁਤ ਜ਼ਿਆਦਾ, ਮੈਨੂੰ ਪਸੀਨਾ ਦੇ ਕਿੱਦਾਂ ਆਇਆ ਹੋ।
ਮੈਂ ਦੱਸਾਂ,
ਮੰਮੀ ਦਾ ਵੀ ਸੂਟ ਦੱਸਿਓ ਕਿੱਦਾਂ ਲੱਗਾ, ਮੇਰਾ ਵੀ ਦੱਸਿਓ ਕਿੱਦਾਂ ਲੱਗਾ।
ਮੈਂ ਦੱਸਾਂ ਕਿ ਨਹੀਂ।
ਆਹ ਸਹਿਜ ਦੇ ਨਵੇਂ ਕੱਪੜੇ ਆ, ਜਸਲੀਨ ਦੇ ਵੀ ਨਵੇਂ ਪਾਏ ਆ। ਹੋਰ ਖਾਦੀ।
ਮੇਰਾ ਕਿੰਨਾ ਲੱਗਦਾ ਪਤਾ ਨਹੀਂ।
ਲੋ ਜੀ, ਮੰਮੀ ਦਾ ਦੇਖਿਓ ਕਿੱਦਾਂ ਦਾ। ਲੋ ਜੀ, ਸਹਿਜ ਵੀ ਤਿਆਰ, ਜਸਲੀਨ ਵੀ ਤਿਆਰ, ਮੰਮੀ ਵੀ ਤਿਆਰ ਤੇ ਮੈਂ ਵੀ ਤਿਆਰ। ਤੇ ਉਧਰ ਬੰਦਾ ਨਹਾ ਕੇ ਆਇਆ। ਦੇ ਦੇ ਮੈਨੂੰ ਕਹਿੰਦੇ ਮੇਰਾ ਕੀ ਆ, ਮੈਂ ਤਾਂ 1 ਮਿੰਟ 'ਚ ਤਿਆਰ ਹੋ ਜਾਣਾ ਆ।
ਆ ਯਾਰ ਆ
1 ਮਿੰਟ ਦੇਖ ਲਓ ਹੁੰਦਾ
ਮੈਨੂੰ ਤਾਂ ਬਹੁਤ ਟਾਈਮ ਲੱਗਦਾ।
ਆ, 1 ਮਿੰਟ 'ਚ ਕਹਿੰਦੇ ਤਿਆਰ ਹੋ ਜਾਣੇ।
ਗਲਾਸ ਨਹੀਂ ਜਾਂਦਾ ਪਾਣੀ ਪੀਣ ਨੂੰ।
ਮੇਰਾ ਹੀ ਆ। ਕੇਲਾ ਤੇਰਾ ਕਿੱਥੇ ਗਿਆ?
ਆ ਕਿੱਦਾਂ ਸੋਚਾ ਆ ਤਾਂ ਨਹੀਂ ਨਹੀਂ ਆਉਂਦਾ ਇੱਥੇ ਆ।
ਹਾਏ, ਨਹਾ ਕੇ ਵੀ ਆਓ ਤਾਂ ਵੀ ਬੁਰਾ ਹਾਲ ਹੋਇਆ ਕਿਤੇ, ਇੰਨੀ ਗਰਮੀ, ਬਹੁਤ ਬੁਰਾ ਹਾਲ ਆ ਗਰਮੀ ਨਾਲ।
ਲੈ ਲੈ ਲੈ।
ਮੰਮੀ, ਆ ਵੀ ਚੁੰਨੀ ਰਲਦੀ ਹੈ ਤੇਰੇ ਸੂਟ ਨਾਲ ਇੰਨਾ
ਇਹਦੇ ਨਾਲ। ਹਾਂ, ਤੇਰੇ ਨਾਲ ਵੀ ਲੜਦੀ ਆ।
ਮੇਰੇ ਨਾਲ। ਮੈਂ ਵੀ ਇਹ ਲੈ ਲੈਣੀ ਮੈਂ ਤਾਂ ਆ, ਮੇਰੇ ਨਾਲ ਰਲਦੀ ਨਾ ਉਹ ਵਾਲੀ ਚੁੰਨੀ, ਮੈਂ ਇਹ ਵਾਲੀ ਇਹਨਾਂ ਨਾਲ ਲਾਈ ਆ। ਤੇ ਮੰਮੀ ਦੇ ਸੂਟ ਨਾਲ ਦੀ ਉਹ ਚੁੰਨੀ ਆ।
ਅੱਜ ਪਾਣੀ ਵਿੱਚ ਰਹਿ ਗਏ।
ਪਾਣੀ।
ਆ ਮੈਨੂੰ ਫੜਾ ਦੋ ਮੰਮੀ ਪਾਣੀ। ਹਾਂ, ਮੈਂ ਪੀ ਲੈਣੀ। ਪਾਣੀ ਪੀ ਲਓ ਦੋਸਤੋ, ਗਰਮੀ ਬਹੁਤ ਜ਼ਿਆਦਾ ਆ।
ਆ ਤਾਂ ਕੇਲਾ
ਕਹਿੰਦੇ ਮੈਨੂੰ ਦੇ ਪਾਣੀ।
ਦੇ ਦੇ ਉਹਨੂੰ ਪਾਣੀ, ਉਹਨੂੰ ਤੇ ਲੱਗਦੀ ਆ ਵਿਚਾਰੀ ਨੂੰ।
ਲੈ ਕੇਲਾ ਵੀ ਲਟਕਾ ਨਹੀਂ।
ਇਹਨੇ ਕਿੱਥੇ ਖਾਣਾ ਹੈ? ਨਹੀਂ,
ਗੱਲ ਦੇਖਦੀ ਆ ਕਿ ਪਾਣੀ ਮੈਂ ਸਾਰਾ ਪੀ ਗਈ। ਗਰਮੀ ਬਹੁਤ ਜ਼ਿਆਦਾ ਆ, ਵਾਲਾਂ ਨੂੰ ਰਬੜ ਪਾ ਲੈਣੀ ਆ, ਖੁੱਲੇ ਖਾਲੇ ਨੀ ਛੱਡਣੇ ਵਾਲ।
ਇਹ ਪਾਣੀ ਲੈਣੀ ਇਹਦੇ। ਲੈ ਲੈ ਲੈ।
ਬਹੁਤ ਜ਼ਿਆਦਾ ਗਰਮੀ ਆ ਅੱਜ ਤਾਂ, ਗਰਮੀ ਨਾਲ ਨਾ ਬੁਰਾ ਹਾਲ ਹੋ ਗਿਆ। ਕਿਤੇ ਜਾਣਾ ਹੋਵੇ ਤਾਂ ਬੜਾ ਔਖਾ। ਥਰੈਡਿੰਗ ਮੈਂ ਕਰਾਈ ਪੂਰੇ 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 2 ਮਹੀਨਿਆਂ ਬਾਅਦ। ਦੱਸੋ, ਥਰੈਡਿੰਗ ਵਧੀਆ ਹੋਈ? ਪੂਰੇ 2 ਮਹੀਨਿਆਂ ਬਾਅਦ ਕਰਾਈ। ਤੇ ਸਾਡੀ ਦੀਦੀ ਆ, ਉਹ ਥਰੈਡਿੰਗ ਕਰਦੇ ਆ, ਮੈਨੂੰ ਤਾਂ ਉਹਨਾਂ ਦੀ ਪਸੰਦ ਆਉਂਦੀ ਆ। ਤੇ ਬਸ ਜਿਹਦੇ ਹੱਥੋਂ ਆਪਾਂ ਥਰੈਡਿੰਗ ਕਰਾਉਣ ਲੱਗ ਪਓ, ਉਹਨਾਂ ਦੀ ਪਸੰਦ ਆਉਂਦੀ, ਬਾਅਦ ਵਿੱਚ ਹੋਰ ਕਿਸੇ ਦੀ ਪਸੰਦ ਨਹੀਂ ਆਉਂਦੀ। ਮੇਰਾ ਵੀ ਇਹੀ ਹਿਸਾਬ ਕਿਤਾਬ ਆ ਕਿ ਜਿਹਤੋਂ ਕਰਾਵਾਂ ਉਹਦੀ ਪਸੰਦ ਆਉਂਦੀ, ਜੇ ਮੈਂ ਕਿਤੇ ਹੋਰ ਬਾਹਰੋਂ ਕਰਾ ਲਵਾਂ ਤਾਂ ਮੈਨੂੰ ਬਿਲਕੁਲ ਪਸੰਦ ਨਹੀਂ ਆਉਂਦੀ।
ਆ ਜਾ ਆ ਜਾ।
ਗਰਮੀ ਹੈ ਹੀ ਬਹੁਤ, ਨਿਆਣਾ ਲੈ ਕੇ ਜਾਣਾ ਕਿੱਥੇ?
ਉਹ ਕੁੜੀ ਕੀ ਕਰਦੀ ਹੈ?
ਕਿੱਥੇ ਜਾਣਾ? ਢੱਠੇ ਖੂਹ 'ਚ ਹੈਂ
ਚਾਰਜਰ ਚੂਰਜਰ ਪਾ ਲਓ।
ਹੈਂ?
ਪਾਓ ਹੋਈ ਉਹ ਵੀ ਮੈਂ ਕਰਾਂ। ਮੈਂ ਨਿਆਣੇ ਤਿਆਰ ਕੀਤੇ, ਸਹਿਜ ਚੁੰਡੀਆਂ ਕੀਤੀਆਂ, ਆਪੂ ਤਿਆਰ ਹੋਈ, ਫਿਰ ਕੱਪੜੇ ਬੈਗ 'ਚ ਪਾਏ, ਤੇ ਹੁਣ ਤੁਸੀਂ ਕਹਿੰਦੇ ਆ ਕਿ ਮੈਂ ਚਾਰਜਰ ਵੀ ਮੈਂ ਰੱਖਾਂ। ਇੰਨਾ ਕੰਮ ਹੀ ਨਹੀਂ ਤੁਸੀਂ ਕਰ ਸਕਦੇ?
ਮੈਨੂੰ ਥੋੜੀ ਤਿਆਰ ਕੀਤਾ, ਮੈਨੂੰ ਥੋੜੀ ਤਿਆਰ ਕੀਤਾ।
ਕਿਉਂ, ਕੱਪੜੇ ਕਿਹਨੇ ਕੱਢ ਕੇ ਦਿੱਤੇ ਤੁਹਾਡੇ?
ਉਹ ਤਾਂ ਆਪੇ ਕਰ ਲੈ।
ਹੋਏ ਕਿੰਨੇ ਚਲਾਕ। ਹਰ ਜਰਾਬਾਂ ਇਹਨਾਂ ਦੇ ਮੈਂ ਕੱਢੀਆਂ ਤੇ ਬੂਟ ਮੈਨੂੰ ਹਲੇ ਬੋਲਣਾ ਕਿ ਬੂਟ ਕੱਢ, ਬੂਟ ਕੱਢ।
ਹੂੰ
ਬਸ ਹੁਣ ਜਿੰਦੇ ਗੁੰਡੇ ਲਾਉਣੇ ਆ ਤੇ ਡੈਡੀ ਹੁਣ ਵੀ ਗਏ ਆ ਤਾਂ ਆਪਾਂ ਵੀ ਚੱਲੇ ਆ।
ਕੱਪੜਿਆਂ ਨੂੰ ਸਾਡੇ ਲੱਗਦੀ ਗਰਮੀ ਨਾ ਮੈਂ।
ਨਵੇਂ ਕੱਪੜੇ, ਹਾਂ, ਨਵੇਂ ਕੱਪੜੇ ਜਿੱਦੇ ਲੱਗਦੀ ਆ। ਓਨੀ ਖੜੀ ਕਰ ਦਿੱਤਾ ਮੈਂ ਜਿੰਦੇ ਲਾਉਂਦੀ ਇੰਨੀ ਗਰਮੀ 'ਚ, ਤੇ ਆਪੂ ਦੇ ਆਪੂ ਸਾਰੇ ਜਣੇ ਅੰਦਰ ਪੈ ਗਏ, ਮੈਂ ਇਕੱਲੀ ਗਰਮੀ 'ਚ। ਹੁਣ ਮੈਂ ਚੱਲੀ ਅੰਦਰ। ਹਾਂ, ਮੈਨੂੰ ਜਿੰਦੇ ਲਾਉਣ ਰੱਖਿਆ ਆਪੂ ਸਾਰੇ।
ਉਹ ਬੰਦ ਕਰਨਾ, ਗਰਮੀ ਦੇ ਕਿੰਨੀ ਬਾਹਰ।
ਮੰਮੀ ਕਹਿੰਦੇ ਚਾਬੀ, ਮੰਮੀ ਕਹਿੰਦੇ ਮੈਨੂੰ ਨੀ ਲੱਗਦੀ ਨਾ।
ਚਾਬੀਆਂ ਰੱਖ ਲੈਣੀਆਂ ਦਾਣਾ।
ਮੰਮੀ ਕਹਿੰਦੇ ਦਾਣਾ ਚਾਬੀਆਂ ਰੱਖ ਲੈ।
ਚਾਬੀਆਂ ਰੱਖ ਲਓ ਭਾਈ।
ਮੰਮਾ, ਆ ਦੇ ਤਾਂ ਕਿੱਦਾਂ ਢਾਸਲਾ ਲਾ ਕੇ।
ਲੋ ਜੀ, ਹੁਣ ਚੱਲੇ ਆ।
ਅੰਮਾ, ਅੰਮਾ, ਆ ਕਿੱਦਾਂ ਢਾਸਲਾ ਲਾ ਕੇ ਬਹਿ ਗਈ।
ਕਿੱਥੇ ਚੱਲੇ ਆ ਤੁਹਾਨੂੰ ਨੈਕਸਟ ਬਲੌਗ ਦੱਸਾਂਗੇ।
ਮੰਮੀ, ਦੇਖੋ ਨਾ ਜਸਲੀਨ ਨੂੰ ਤਾਂ ਦੇਖੋ ਕਿੱਦਾਂ ਢਾਸਲਾ ਲਾ ਕੇ ਬੈਠੀ।
ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। ਕੁੜੀ ਦੀ ਬੋਤਲ ਰੱਖ ਲਈ ਅੰਮੀ।
ਹਾਂ, ਤੇ ਰੱਖ ਲਈ ਆ।
ਉਹਦੇ ਕਿੱਦਾਂ ਬੈਠੀ ਮਗਰ।
ਢਾਸਲਾ ਲਾ ਕੇ।
ਜਸਲੀਨ ਦੇਖੋ ਦਿੱਤਾ ਕਹਿੰਦੀ ਹੁਣੀ ਚੰਗਾ ਹੋਇਆ ਇੱਥੇ ਚੱਜ ਦੀ ਹਵਾ ਤਾਂ ਆਈ ਏਸੀ ਵਰਗੀ।
ਤੇ ਲੈ ਲਿਆ ਜੋੜੀ ਚੁੱਪ ਚੁੱਪ ਕਰਕੇ ਬੈਠੀ, ਤੇਰਾ ਕੰਨ ਮੂੰਹ ਰੋੜ ਦੇਣਾ ਪਰੇ।
ਨਾ ਲੋ ਬਾਬਾ ਜੀ ਤਾਂ ਤੇ ਚੱਲੀਏ।
ਕੁੜੀ ਦਾ ਬਾਲ ਪੜ।
ਅਸੀਂ ਘਰੋਂ ਨਿਕਲ ਗਏ ਆ, ਗੱਡੀ ਪਾ ਲਈ ਆ ਰੋਡ ਤੇ। ਲਓ ਜੀ, ਹੁਣ ਅਸੀਂ ਨਿਕਲੇ ਚੁੱਕੇ ਆ ਘਰੋਂ ਤੇ ਹੁਣ ਆਪਾਂ ਚੱਲੇ ਆ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।
ਰੰਧਾਵਾ ਬੁਟੀਕ ਦੇ ਪਹੁੰਚੇ ਆ ਜੀ ਆਪਾਂ। ਮੈਡਮ ਹੁਣੀ ਅੰਦਰ ਆ। ਆਜੋ, ਤੁਹਾਨੂੰ ਮੈਡਮ ਦੇ ਦਰਸ਼ਨ ਵੀ ਕਰਾਵਾਂਗੇ। ਕਰਦੀ ਪਈ ਮੈਡਮ ਸਾਡੀ ਅੰਦਰ
ਕਿਹਾ ਹੋਣਾ, ਫਿਰ ਮੈਂ ਕਿਹਾ ਚੱਲ ਕਰਦੀ ਮੈਂ।
ਚੁੱਕੇ ਆ।
ਆਪਾਂ ਆ ਗਏ ਆ ਜੀ ਭੋਗਪੁਰ, ਦੀਦੀ ਬੁਟੀਕ ਆ ਇੱਥੇ ਕੱਪੜਿਆਂ ਦੀ। ਦੀਦੀ ਸਿਲਾਈ ਵੀ ਕਰਦੇ ਆ ਤੇ ਵੇਚਦੇ ਵੀ ਆ ਨਾ ਤੁਸੀਂ?
ਹਾਂਜੀ, ਮੈਂ ਸਟਿਚਿੰਗ ਵੀ ਕਰਦੀ ਹਾਂ ਤੇ ਆਨਲਾਈਨ ਸੇਲ ਵੀ ਹੈ ਮੇਰੀ।
ਹਾਂਜੀ, ਆਨਲਾਈਨ ਸੇਲ ਆ। ਅਗਰ ਤੁਸੀਂ ਦੀਦੀ ਹੋਰਾਂ ਤੋਂ ਮੰਗਵਾਉਣੇ ਆ ਸੂਟ
ਆਨਲਾਈਨ ਮੰਗਵਾਉਣਾ ਚਾਹੁੰਦੇ ਤਾਂ ਮੰਗਵਾ ਸਕਦੇ ਹੋ।
ਤੇ ਤੁਸੀਂ, ਦੀਦੀ ਬਹੁਤ ਸੋਹਣਾ ਸੂਟ ਸਿਲਾਈ ਕਰਦੇ ਆ ਤੇ ਮੈਂ ਪਾ ਕੇ ਵੀ ਤੁਹਾਨੂੰ ਦਿਖਾਉਂਗੀ ਤੇ ਤੁਸੀਂ ਜ਼ਰੂਰ ਦੇਖਿਓ।
ਤੇ
ਤੇ ਸੂਟ ਜੋ ਸੋਹਣੇ ਸੋਹਣੇ ਮੰਗਵਾਏ ਆ, ਬਹੁਤ ਸੋਹਣਾ ਦੀਦੀ ਨੇ ਸਟਿਚ ਕੀਤਾ, ਪਰ ਮੈਂ ਹੁਣ ਦਿਖਾਉਣਾ ਨਹੀਂ ਆ, ਤੁਹਾਨੂੰ ਦਿਖਾਉਂਗੀ। ਤੇ ਜਦੋਂ ਮੈਂ ਰੀਲ ਵਿੱਚ ਪਾਉਂਗੀ ਤੇ ਕਲੈਪ ਵੀ ਕਰਾਂਗੇ, ਦੀਦੀ ਦੀ ਆਈਡੀ ਮੈਂਸ਼ਨ ਕਰੂੰਗੀ ਤੇ ਇਹਦੇ ਵਿੱਚ ਵੀ ਕਰੂੰਗੀ ਤੇ ਸੂਟ ਦੇ ਵਿੱਚ ਵੀਡੀਓ 'ਚ ਵੀ ਕਰੂੰਗੀ। ਜ਼ਰੂਰ ਇੱਥੇ ਵਿਜ਼ਿਟ ਕਰਿਓ, ਮੈਨੂੰ ਤਾਂ ਬਹੁਤ ਵਧੀਆ ਲੱਗਾ ਦੀਦੀ ਦਾ ਸੂਟ।
ਤੇ ਐਡਰੈਸ ਦੱਸ ਦਿਓ ਦੀਦੀ ਆਪਣਾ।
ਐਡਰੈਸ ਦੱਸ ਦਿਓ।
ਇਹ ਸ਼ਿਵ ਮਾਰਕੀਟ ਹੈ ਭੋਗਪੁਰ ਮੇਨ ਬਾਜ਼ਾਰ ਦੇ ਵਿੱਚ ਆ ਕੇ ਸਟੇਸ਼ਨ ਵਾਲੀ ਗਲੀ ਹੈ, ਅੰਦਰ ਆ ਕੇ ਸ਼ਿਵ ਮਾਰਕੀਟ ਦੇ ਅੰਦਰ ਦੁਕਾਨ ਹੈ ਮੇਰੀ।
ਹਾਂ, ਜੇ ਕਿਸੇ ਨੂੰ ਨਹੀਂ ਪਤਾ ਲੱਗਾ ਤਾਂ ਮੇਰੇ ਤੋਂ WhatsApp ਤੇ ਤੁਸੀਂ ਮੈਸੇਜ ਕਰਕੇ ਤੇ ਬਲੌਗ 'ਚ ਪੁੱਛ ਸਕਦੇ ਹੋ।
ਹਾਂਜੀ।
ਬਾਕੀ ਨੰਬਰ ਮੈਂਸ਼ਨ ਹੀ ਆ
ਹਾਂ,
ਹਾਂਜੀ, ਨੰਬਰ ਮੈਂਸ਼ਨ ਕੀਤਾ ਹੋਇਆ।
ਬਾਹਰ, ਵੀਡੀਓ ਦੇ ਵਿੱਚ ਆਇਆ ਹੀ ਆ। ਤੇ
ਨੰਬਰ ਮੈਂਸ਼ਨ ਕੀਤਾ, ਦੀਦੀ ਨੂੰ ਤੁਸੀਂ ਕਾਲ ਕਰ ਸਕਦੇ ਹੋ ਤੇ ਪੁੱਛ ਸਕਦੇ ਹੋ ਸਭ ਕੁਝ।
ਲਓ ਜੀ, ਕਾਲ ਕਰਕੇ ਪੁੱਛ ਸਕਦੇ ਆ। ਤੇ ਚੱਲੀਏ ਫਿਰ ਹੁਣ?
ਤੁਸੀਂ ਚਾਹ ਪਾਣੀ ਦਾ ਕੁਛ ਮੰਗਾ ਲੈਣਾ
ਨਹੀਂ, ਚਾਹ ਪਾਣੀ ਨਹੀਂ, ਕਿਉਂਕਿ ਸਾਨੂੰ ਵੀ ਟਾਈਮ ਹੋ ਗਿਆ ਹੁਣ।
ਕੋਈ ਗੱਲ ਨਹੀਂ, ਚਾਹ ਪਾਣੀ ਦਾ ਕੋਈ।
ਓਕੇ, ਹਾਂਜੀ, ਓਕੇ।
ਤੇ ਚਲੋ ਠੀਕ ਹੈ ਜੀ, ਚਲੋ ਚਲੀਏ, ਬਾਏ ਬਾਏ ਕਰੋ ਸਾਰੇ ਜਾਣੇ।
ਬਾਏ ਬਾਏ। ਹੁਣੀ ਬਾਏ ਬਾਏ ਕਰ ਦੋ।